ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਗੱਲ ਕਰਾਂਗੇ ਬਹੁਤ ਇੰਪੋਰਟੈਂਟ ਜਿਹੜਾ ਨੋਟੀਫਿਕੇਸ਼ਨ ਆਇਆ ਹੈਗਾ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ। ਬੇਟਾ, ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਗਰੁੱਪ ਡੀ ਦੀਆਂ ਜਿਹੜੀਆਂ ਪੋਸਟਾਂ ਜਿਹੜੀਆਂ ਉਹ ਕੱਢੀਆਂ ਗਈਆਂ ਹੈਗੀਆਂ ਅਤੇ ਅਨਾਊਂਸ ਹੋ ਚੁੱਕੀਆਂ ਹੈਗੀਆਂ, ਅਤੇ ਤੁਸੀਂ ਉਸ ਪੋਸਟਾਂ ਨੂੰ ਬੇਟਾ, ਜੋ ਬੱਚੇ ਇੰਟਰਸਟਡ ਨੇ, ਉਹ ਇਹ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਹੁਣ ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ ਬੇਟਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ। ਨਾਲ ਹੀ ਬੇਟਾ, ਇਹਨਾਂ ਪੋਸਟਾਂ ਦੀ ਤਿਆਰੀ ਕਰਨ ਲਈ ਤੁਸੀਂ 9463079680 ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਜਿਹੜੀਆਂ ਇਹ ਵੱਖ-ਵੱਖ ਪੋਸਟਾਂ, ਇਹਨਾਂ ਦੀ ਮੈਂ ਡਿਟੇਲ ਦੇਵਾਂਗਾ, ਜਾਂ ਸਾਡੇ ਫ੍ਰੀ WhatsApp group ਨਾਲ ਇਹਨਾਂ ਪੋਸਟਾਂ ਦੇ ਲਈ ਜੁੜਨ ਲਈ ਬੇਟਾ ਤੁਸੀਂ 9463079680 ਨੰਬਰ ਨਾਲ ਤੇ WhatsApp ਕਰ ਸਕਦੇ ਹੋਗੇ ਅਤੇ ਇਹਨਾਂ ਪੋਸਟਾਂ ਲਈ ਬੇਟਾ ਜੁੜ ਸਕਦੇ ਹੋਗੇ। ਸਾਡੀ ਜਿਹੜੀ ਤਿਆਰੀ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਤਜਰਬੇਕਾਰ ਸਟਾਫ ਵੱਲੋਂ ਕਰਵਾਈ ਜਾ ਰਹੀ ਹੈ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਬੱਚੇ, ਆਪਣੇ ਕੋਲ ਇਹ ਪੋਸਟਾਂ ਗਰੁੱਪ ਡੀ ਦੀਆਂ ਹੈਗੀਆਂ। ਮੈਂ ਸਾਰੇ ਕਿੰਨੀਆਂ 8 ਇਸ਼ਤਿਹਾਰ ਨੰਬਰ 8 2025 ਦੇ ਅਕੋਰਡਿੰਗ ਬੇਟਾ ਇਹ ਕੱਢੀਆਂ ਗਈਆਂ ਹੈਗੀਆਂ। ਇਹ ਵੱਖ-ਵੱਖ ਡਿਪਾਰਟਮੈਂਟ 'ਚ ਮੈਂ ਇਕੱਲੀ ਇਕੱਲੀ ਪੋਸਟ ਬਾਰੇ ਬੇਟਾ ਜਾਣਕਾਰੀ ਦੇਵਾਂਗਾ। ਸਭ ਤੋਂ ਪਹਿਲਾਂ ਇਹ ਬੇਟਾ ਆਪਾਂ ਨੂੰ ਜਿਹੜੇ ਇਸ਼ਤਿਹਾਰ ਪ੍ਰਕਾਸ਼ਿਤ ਕਦੋਂ ਹੋਇਆ ਬੇਟਾ? ਅੱਜ 17/11/2025 ਨੂੰ ਬੇਟਾ ਇਹ ਇਸ਼ਤਿਹਾਰ ਹੈ ਜਿਹੜਾ ਉਹ ਪ੍ਰਕਾਸ਼ਿਤ ਹੋਇਆ ਹੈਗਾ, ਯਾਨੀ ਕਿ ਕੱਲ੍ਹ ਵਾਲੇ ਦਿਨ। ਅੱਜ 18 ਤਰੀਕ ਹੈਗੀ ਅਤੇ ਇਹ ਪ੍ਰਕਾਸ਼ਿਤ ਹੋਇਆ ਹੈਗਾ ਬੇਟਾ। ਅਤੇ ਹੁਣ ਇਹ ਜਿਹੜੀ ਪੋਸਟ ਹੈਗੀਆਂ, ਇਹ ਔਨਲਾਈਨ ਬੇਟਾ ਸ਼ੁਰੂ ਹੋ ਜਾਣਗੀਆਂ 21/11/2025 ਤੋਂ, ਅਤੇ ਔਨਲਾਈਨ ਸਬਮਿਟ ਕਰਨ ਦੀ ਆਖਰੀ ਤਰੀਕ ਜਿਹੜੀ ਹੈਗੀ 15/12/2025 ਰਹੇਗੀ, ਅਤੇ ਫੀਸ ਭਰਨ ਦੀ ਆਖਰੀ ਤਰੀਕ ਹੈ ਬੇਟਾ 17/12/2025 ਰਹੇਗੀ। ਇਹ ਬੇਟਾ ਡੇਟ ਸੀਗੀ ਜਿਹੜੀ ਮੈਂ ਤੁਹਾਨੂੰ ਦੱਸਿਆ ਹੈਗਾ। ਹੁਣ ਬੱਚੇ, ਆਪਣੇ ਕੋਲ ਇਹ ਟੋਟਲ ਪੋਸਟਾਂ ਜਿਹੜੀਆਂ ਹੈਗੀਆਂ ਗੀਆਂ, ਉਹ ਬੇਟਾ ਆਪਣੇ ਕੋਲ 331 ਪੋਸਟ ਹੈਗੀਆਂ। ਯਾਦ ਰੱਖਣਾ, ਟੋਟਲ 331 ਪੋਸਟ ਹੈ। ਇਹਦੇ ਵਿੱਚੋਂ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਬੇਟਾ ਗਰੁੱਪ ਡੀ ਦੀਆਂ ਪੋਸਟਾਂ ਹੈਗੀਆਂ, ਯਾਦ ਰੱਖਣਾ ਹੈਗੀਆਂ, ਰੱਖਣੀਆਂ ਹੈਗੀਆਂ ਵੱਖ-ਵੱਖ ਡਿਪਾਰਟਮੈਂਟ 'ਚ। ਦੇਖੋ, ਇਹਦੇ ਵਿੱਚ ਆਮ ਰਾਜ ਵਿਭਾਗ ਦੇ ਵਿੱਚ ਸੇਵਾਦਾਰ ਦੀਆਂ 150 ਪੋਸਟਾਂ, ਡੇਅਰੀ ਵਿਕਾਸ ਵਿਭਾਗ ਦੇ ਵਿੱਚ ਸੇਵਾਦਾਰ ਦੀਆਂ 22 ਪੋਸਟਾਂ, ਡਿਪਟੀ ਕਮਿਸ਼ਨਰ ਮਾਨਸਾ ਦੇ ਵਿੱਚ ਬੇਟਾ ਸੇਵਾਦਾਰ ਦੀਆਂ 18 ਪੋਸਟਾਂ, ਚੀਫ ਐਡੀਟਰ ਡਿਪਾਰਟਮੈਂਟ ਦੇ ਵਿੱਚ ਬੇਟਾ ਸੇਵਾਦਾਰ ਦੀਆਂ 15 ਪੋਸਟਾਂ, ਡਾਇਰੈਕਟੋਰੇਟ ਮੱਛੀ ਤੇ ਪਾਲਣ ਵਿਭਾਗ ਦੇ ਵਿੱਚ ਬੇਟਾ ਸੇਵਾਦਾਰ ਦੀਆਂ 11 ਪੋਸਟਾਂ, ਆਮ ਰਾਜ ਪ੍ਰਬੰਧ ਵਿਭਾਗ ਦੇ ਵਿੱਚ ਬੇਟਾ ਚੌਂਕੀਦਾਰ ਦੀਆਂ 22 ਪੋਸਟਾਂ। ਬੇਟਾ, ਸਭ ਤੋਂ ਵੱਧ ਪੋਸਟਾਂ ਆਮ ਰਾਜ ਵਿਭਾਗ ਪ੍ਰਬੰਧ ਵਿਭਾਗ ਦੇ ਵਿੱਚ ਹੈ, ਚੌਂਕੀਦਾਰ ਦੀਆਂ 22 ਅਤੇ ਸੇਵਾਦਾਰ ਦੀਆਂ 150।
ਡਾਇਰੈਕਟੋਰੇਟ ਮੱਛੀ ਪਾਲਣ, ਮੱਛੀ ਤੇ ਪਾਲਣ ਵਿਭਾਗ, ਮੱਛੀ ਪਾਲਣ ਵਿਭਾਗ ਦੇ ਵਿੱਚ ਬੇਟਾ ਚੌਂਕੀਦਾਰ ਦੀਆਂ ਪੰਜ ਪੋਸਟਾਂ ਹੈ। ਡੇਅਰੀ ਵਿਕਾਸ ਵਿਭਾਗ ਦੇ ਵਿੱਚ ਸਵੀਪਰ ਕਮ ਚੌਂਕੀਦਾਰ ਦੀਆਂ ਬੇਟਾ ਚਾਰ ਹੈ। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ ਬੇਟਾ ਸਵੀਪਰ ਕਮ ਚੌਂਕੀਦਾਰ ਦੀਆਂ ਛੇ ਪੋਸਟਾਂ ਹੈ। ਡਿਪਟੀ ਕਮਿਸ਼ਨਰ ਮਾਨਸਾ ਦੇ ਵਿੱਚ ਸਫਾਈ ਸੇਵਕ ਦੀਆਂ ਪੰਜ ਪੋਸਟਾਂ ਹੈ। ਡਿਪਟੀ ਕਮਿਸ਼ਨਰ ਮਾਨਸਾ ਦੇ ਵਿੱਚ ਸਵੀਪਰ ਕਮ ਮਾਲੀ ਦੀ ਇੱਕ ਪੋਸਟ ਹੈ। ਡਾਇਰੈਕਟਰ ਮੱਛੀ ਪਾਲਣ ਵਿਭਾਗ ਦੇ ਵਿੱਚ ਮੱਛੀ ਪਾਲਕਾਂ ਦੀਆਂ ਬੇਟਾ 68 ਪੋਸਟਾਂ, 68 ਪੋਸਟਾਂ, ਬਹੁਤ ਜ਼ਿਆਦਾ ਪੋਸਟਾਂ ਹੈਗੀਆਂ। ਅਤੇ ਡਾਇਰੈਕਟਰ ਮੱਛੀ ਪਾਲਣ ਦੇ ਵਿਭਾਗ ਦੇ ਵਿੱਚ ਮਾਲੀ ਕਮ ਚੌਂਕੀਦਾਰ ਦੀ ਬੇਟਾ ਦੋ ਪੋਸਟ ਹੈ। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ ਦੇ ਵਿੱਚ ਬੋਟਮੈਨ ਦੀ ਬੇਟਾ ਇੱਕ ਪੋਸਟ ਹੈ ਅਤੇ ਲੈਬੋਰਟਰੀ ਅਟੈਂਡੈਂਟ ਦੀ ਇੱਕ ਪੋਸਟ ਹੈ। ਟੋਟਲ ਬੇਟਾ 331 ਪੋਸਟ ਹੈ। ਬੱਚੇ, ਇਹ ਇਹਨਾਂ ਦਾ ਵੱਖ-ਵੱਖ ਵਰਗੀਕਰਨ ਕਾਸਟ ਕੈਟਾਗਰੀ ਦੇ ਅਕੋਰਡਿੰਗ ਕੀਤਾ ਹੋਇਆ ਹੈਗਾ। ਕਿੰਨੀਆਂ ਫੀਮੇਲ ਲਈ ਰਿਜ਼ਰਵ ਕੀਤੀਆਂ ਹੋਈਆਂ, ਸਾਨੂੰ ਪਤਾ ਫੀਮੇਲ ਲਈ 33% ਕੋਟਾ ਜਿਹੜਾ ਹੈਗਾ ਗਾ ਫੀਮੇਲ ਦਾ ਰਿਜ਼ਰਵ ਹੈ। ਇਸ ਕਰਕੇ ਬੱਚੇ, ਆਪਣੇ ਕੋਲ ਇਹ ਸਾਰੀਆਂ ਪੋਸਟਾਂ ਹੁਣ ਤੁਸੀਂ ਅਪਲਾਈ ਕਰ ਸਕਦੇ ਹੋਗੇ ਅਤੇ ਅਪਲਾਈ ਕਰਨ ਲਈ ਬੇਟਾ ਤੁਹਾਨੇ 9463079680 ਨੰਬਰ ਨਾਲ ਸੰਪਰਕ ਕਰਨਾ। ਕੋਈ ਵੀ ਇਸ ਪੋਸਟ ਲਈ ਜਾਣਕਾਰੀ ਲੈਣਾ ਚਾਹੁੰਦਾ ਹੈਗਾ ਕਿਸੇ ਵੀ ਪੋਸਟ ਦੇ ਲਈ, ਉਹ 9463079680 'ਤੇ ਸੰਪਰਕ ਕਰ ਸਕਦੇ ਹੋ ਬੇਟਾ। ਆਪਣੇ ਕੋਲ ਜਿਹੜੀਆਂ ਫਿਸ਼ਰਮੈਨ ਦੀਆਂ ਪੋਸਟ ਹੈਗੀਆਂ, ਉਹਦੇ ਵਿੱਚ ਬੇਟਾ ਇਹਦੇ ਵਿੱਚ ਰਿਜ਼ਰਵ ਵੂਮੈਨ ਦੇ ਲਈ ਕੋਈ ਨਹੀਂ ਹੈ ਬੇਟਾ ਰਿਜ਼ਰਵ, ਕਿਉਂਕਿ 68 ਪੋਸਟਾਂ ਇਹ ਮੇਲ ਫਿਸ਼ਰਮੈਨ ਹੈ। ਮੈਨ ਮਤਲਬ ਕਿ ਮੱਛੀ ਪਾਲਕ, ਮੈਨ ਮਤਲਬ ਕਿ ਬੇਟਾ ਆਦਮੀਆਂ ਦੇ ਲਈ ਇਹ ਪੋਸਟਾਂ ਹੈਗੀਆਂ ਗੀਆਂ 68, ਓਨਲੀ ਮੇਲ ਵਾਲੇ ਹੀ ਇਹ ਅਪਲਾਈ ਕਰ ਸਕਣਗੇ। ਅਤੇ ਮੱਛੀ ਪਾਲਣ ਵਿਭਾਗ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਬੇਟਾ, ਸੇਵਾਦਾਰ ਦੀਆਂ 11 ਪੋਸਟਾਂ ਦੇ ਵਿੱਚੋਂ ਜਨਰਲ ਦੀਆਂ ਦੋ, ਇਹਦੇ ਵਿੱਚ ਇੱਕ ਪੋਸਟ ਫੀਮੇਲ ਦੇ ਲਈ ਰਿਜ਼ਰਵ ਹੈ। ਇਹ ਚੀਜ਼ਾਂ ਬੇਟਾ ਤੁਸੀਂ ਦੇਖ ਹੀ ਸਕਦੇ ਹੋਗੇ। ਚੌਂਕੀਦਾਰ ਦੀ ਪੋਸਟ ਦੇ ਵਿੱਚ ਵੀ ਬੇਟਾ ਕੋਈ ਫੀਮੇਲ ਦੇ ਲਈ ਰਿਜ਼ਰਵ ਨਹੀਂ ਹੈ, ਅਪਲਾਈ ਕਰ ਸਕਦੇ ਹੋ। ਠੀਕ ਹੈ, ਇਹ ਸਾਰੀਆਂ ਪੋਸਟਾਂ ਤੁਸੀਂ ਅਪਲਾਈ ਕਰਨੀਆਂ ਹੈਗੀਆਂ ਹਰੇਕ ਬੱਚੇ ਨੇ। ਅੱਗੇ ਆਪਾਂ ਗੱਲ ਕਰਾਂਗੇ ਬੇਟਾ, ਸਾਰੀ ਡਿਟੇਲ ਤੁਹਾਨੂੰ ਮੈਂ ਦੱਸ ਚੁੱਕਿਆ ਹੈਗਾ ਵੀ ਕਿਵੇਂ ਕਿਵੇਂ ਬੇਟਾ ਇਹ ਅਪਲਾਈ ਕਰਨਾ ਹੈ, ਇਹਨਾਂ ਦੀ ਫੀਸ ਕੀ ਰਹਿਣ ਵਾਲੀ ਹੈ। ਐਜੂਕੇਸ਼ਨ ਦੀ ਗੱਲ ਕਰਾਂਗੇ ਬੇਟਾ, ਐਜੂਕੇਸ਼ਨ ਅਤੇ ਫੀਸ ਦੀ। ਆਪਣੇ ਕੋਲ ਇਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਬੇਟਾ, ਵਿੱਦਿਅਕ ਐਜੂਕੇਸ਼ਨਲ ਕੁਆਲੀਫਿਕੇਸ਼ਨ, ਸੇਵਾਦਾਰ ਹੋ ਗਿਆ, ਚੌਂਕੀਦਾਰ, ਸਵੀਪਰ ਕਮ ਚੌਂਕੀਦਾਰ, ਸਫਾਈ ਸੇਵਕ, ਸਵੀਪਰ ਕਮ ਮਾਲੀ, ਮਾਲੀ ਕਮ ਚੌਂਕੀਦਾਰ, ਮੱਛੀ ਪਾਲਕ, ਬੋਟਮੈਨ, ਲੈਬੋਰਟਰੀ ਅਟੈਂਡੈਂਟ, ਇਹਨਾਂ ਦੀ ਪੰਜਾਬ ਰਾਜ ਗਰੁੱਪ ਡੀ ਦੀ ਸਰਵਿਸ ਰੂਲ ਦੇ ਮੁਤਾਬਕ ਬੇਟਾ, ਨਿਯਮਾਂ ਦੇ ਵਿੱਚ ਸਮੇਂ-ਸਮੇਂ 'ਤੇ ਹੋਈਆਂ ਸੋਧਾਂ ਦੇ ਮੁਤਾਬਕ ਬੱਚੇ ਨੇ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਪੰਜਾਬੀ ਲੈਂਗੁਏਜ ਦੇ ਨਾਲ। ਪੰਜਾਬੀ ਪਾਸ ਹੋਣਾ ਕੰਪਲਸਰੀ ਹੈ ਬੇਟਾ, ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ।
ਤੇ ਇਹ ਬੱਚੇ ਐਜੂਕੇਸ਼ਨ ਬਾਰੇ ਮੈਂ ਤੁਹਾਨੂੰ ਦੱਸਤਾ ਤੇ ਏਜ ਬਾਰੇ ਆਪਾਂ ਗੱਲ ਕਰੀਏ, ਏਜ ਬਾਰੇ ਵੀ ਗੱਲ ਕਰਾਂਗੇ ਤੇ ਫੀਸ ਬਾਰੇ ਵੀ ਗੱਲ ਕਰਾਂਗੇ। ਜਿਹੜੀ 1/1/2025 ਨੂੰ ਬੱਚੇ ਜਿਹੜੀ ਏਜ ਹੈ, ਉਹ 18 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਤੇ ਜਨਰਲ ਲਈ ਬੇਟਾ 37 ਸਾਲ ਹੋਣੀ ਚਾਹੀਦੀ ਹੈ ਬੇਟਾ। ਤੇ ਜੇਕਰ ਕੋਈ ਵਿਅਕਤੀ ਰਾਜ ਜਾਂ ਕੇਂਦਰੀ ਸਰਕਾਰ ਦੇ ਵਿੱਚ ਕੰਮ ਕਰਦਾ ਹੈਗਾ, ਉਹਦੇ ਲਈ ਇਹ 45 ਸਾਲ ਏਜ ਹੋਏਗੀ। ਬੱਚੇ, ਹੁਣ ਜਿਹੜੀਆਂ ਇੱਥੇ ਮੈਂ ਇੱਕ ਗੱਲ ਹੋਰ ਕਰਾਂਗਾ, ਜਿਹੜੀਆਂ ਲਈ ਫੀਮੇਲ ਜਾਂ MPHW female ਦੀਆਂ ਜਾਂ ANM ਦੀਆਂ ਹੈਗੀਆਂ ਗੀਆਂ, ਉਹ ਇਹ ਪੋਸਟਾਂ ਜ਼ਰੂਰ ਅਪਲਾਈ ਕਰਨ ਜਿਨ੍ਹਾਂ ਦੀ ਨੀਅਰ ਅਬਾਊਟ ਬੇਟਾ 37 ਸਾਲ ਕੰਪਲੀਟ ਹੋਣ ਵਾਲੀ ਹੈ। ਜਿਨ੍ਹਾਂ ਦੀ ਉਮਰ 37 ਸਾਲ ਕੰਪਲੀਟ ਹੋਣ ਵਾਲੀ ਹੈ, ਉਹ ਇਹ ਪੋਸਟਾਂ ਨੂੰ ਅਪਲਾਈ ਜ਼ਰੂਰ ਕਰਨ, ਕਿਉਂਕਿ ਜੇਕਰ ਤੁਸੀਂ ਇਸ ਪੋਸਟ ਦੇ ਵਿੱਚ ਸਿਲੈਕਟ ਹੋ ਜਾਂਦੇ ਹੋ ਤਾਂ ਤੁਹਾਡੀ ਉਮਰ ਦੇ ਵਿੱਚ ਵਾਧਾ ਤੁਹਾਨੂੰ 45 ਸਾਲ ਤੱਕ ਮਿਲ ਜਾਏਗਾ ਤੇ ਤੁਸੀਂ ਆਪਣੀ ਜਿਹੜੀ MPHW female ਦਾ ਇਨ ਫਿਊਚਰ ਪੇਪਰ ਆਉਂਦਾ ਤਾਂ ਤੁਸੀਂ 45 ਸਾਲ ਤੱਕ ਐਲੀਜੀਬਲ ਹੋ ਜਾਓਗੇ। ਇਸ ਕਰਕੇ ਇਹ ਪੋਸਟਾਂ ਨੂੰ ਜ਼ਰੂਰ ਅਪਲਾਈ ਕਰੋ। ਮੈਂ ਜਿਹੜੀਆਂ ਫੀਮੇਲਜ਼ ਐਸੇ ਸਾਲ ਆਪਣੀ ਕੰਪਲੀਟ ਏਜ ਕਰ ਰਹੀਆਂ ਨੇ। ਤੇ ਆਪਣੇ ਕੋਲ ਇਹਨਾਂ ਦੀ ਫੀਸ ਹੈ ਬੇਟਾ, ਆਮ ਵਰਗ ਦੇ ਲਈ, ਜਨਰਲ ਕੈਟਾਗਰੀ ਦੇ ਲਈ 1000 ਰੁਪਇਆ ਰਹਿਣ ਵਾਲੀ ਹੈ ਤੇ EWS ਦੇ ਲਈ ਜਾਂ BC ਜਾਂ SC ਦੇ ਲਈ 250 ਰੁਪਇਆ, ਐਕਸ ਸਰਵਿਸਮੈਨ ਡਿਪੈਂਡੈਂਟ ਦੇ ਲਈ ਬੇਟਾ 200 ਰੁਪਇਆ, ਫਿਜ਼ੀਕਲ ਹੈਂਡੀਕੈਪ ਦੇ ਲਈ 500 ਰੁਪਇਆ। ਬੱਚੇ, ਇਹ ਸਾਰੀ ਦੀ ਸਾਰੀ ਮੈਂ ਤੁਹਾਨੂੰ ਜਾਣਕਾਰੀ ਜਿਹੜੀ ਦਿੱਤੀ ਹੈਗੀ ਤੇ ਜੇਕਰ ਤੁਹਾਨੂੰ ਚੰਗੀ ਲੱਗੀ ਤੇ ਜ਼ਰੂਰ ਬੇਟਾ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਨਾਲ ਹੀ ਬੇਟਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਜੁਆਇਨ ਕਰਨਾ ਵੀ ਨਾ ਭੁੱਲਣਾ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਜੋ ਵੀਡੀਓ ਬੇਟਾ YouTube ਨੇ ਹਾਈਡ ਕੀਤੀਆਂ ਹੋਈਆਂ, ਇੰਪੋਰਟੈਂਟ ਹੈ ਐਗਜ਼ਾਮ ਪੁਆਇੰਟ ਆਫ View ਦੇ ਨਾਲ। ਬੇਟਾ, ਜਿਹੜੇ ਇਹ ਪੇਪਰ ਦੇ ਵਿੱਚ ਤੁਹਾਨੂੰ GK ਵਗੈਰਾ ਜਾਂ ਫਿਰ MCQ ਜਿਹੜੇ ਬਹੁਤ ਈਜੀ ਲੈਵਲ ਦੇ ਆਣਗੇ, ਉਹ ਸਾਰੇ ਹੀ ਤੁਹਾਨੂੰ ਕਰਵਾਏ ਜਾਣਗੇ। ਤਾਂ ਤੁਸੀਂ ਇੱਕੋ ਹੀ ਨੰਬਰ ਬੱਚੇ ਯਾਦ ਰੱਖਣਾ ਹੈ, 94630 79।